ਗੱਲਾਂ ਦਾ ਕੜਾਹ ਵਰਤਾਈ ਜਾ। ਜਿਹੜਾ ਕਾਗਜ਼ ਨਾਲ ਲਾਇਆ ਮੈਂ, ਇਹ ਪਲੈਨਿੰਗ ਕਮਿਸ਼ਨ ਦਾ, ਇਹ ਪਲੈਨਿੰਗ ਕਮਿਸ਼ਨ ਦਾ ਨਾਲ ਕਾਗਜ਼ ਲਾਇਆ ਹੋਇਆ, ਇਹਨਾਂ ਦੀਆਂ ਰੈਕਮੈਂਡੇਸ਼ਨਾਂ ਨੇ। ਇਹ ਉਹੀ ਰੈਕਮੈਂਡੇਸ਼ਨਾਂ ਨੇ ਜਿਹੜੀਆਂ ਨਵਜੋਤ ਸਿੰਘ ਸਿੱਧੂ ਪੰਦਰਾਂ ਸਾਲ ਤੋਂ ਕਰਦਾ ਹੈ। ਇਹ ਥੋੜੀਆਂ ਨੇ, ਮੈਂ ਟਕਾ ਟਕਾ ਕਰਦਾ। ਕਿੰਨਾ ਮਾਈਨਿੰਗ ਰੈਵਨਿਊ ਜਮ੍ਹਾਂ ਕਰਾਇਆ ਵੀ ਮਿੱਤਰਾ, ਜਵਾਬ ਦੇ। ਭੁੱਲ ਜਾ ਸੰਤਰੇ ਸੁੱਤਰੇ, ਦੱਸ ਕਿੰਨੇ ਕਿੰਨੀ ਮਾਈਨਿੰਗ ਦੇ ਪੈਸੇ ਜਮ੍ਹਾਂ ਕਰਾਏ ਤੁਸੀਂ ਦੋ ਸਾਲਾਂ 'ਚ? ਤਿੰਨ ਸੌ ਕਰੋੜ ਸਾਲ ਦਾ, ਸਾਲ ਦਾ ਦੋ ਸੌ ਸੰਤਾਲੀ। ਤੇ ਤੇਰਾ ਸੁਪਰੀਮੋ ਕਹਿੰਦਾ ਵੀਹ ਹਜ਼ਾਰ ਕਰੋੜ ਕਿੱਥੇ ਗਿਆ ਉਹ? ਕਿੱਥੇ ਆ ਓਏ? ਹੈ ਲੈ ਮੈਂ ਤੈਨੂੰ ਕਹਿੰਦਾ ਪੰਜ ਹਜ਼ਾਰ ਕਰੋੜ ਰੁਪਏ ਇਹ ਤੋਂ ਆਉਂਦਾ। ਮੇਰੀ ਪਾਲਿਸੀ ਬਣਾਈ ਹੋਈ, ਚੀਫ ਮਿਨਿਸਟਰ ਇੰਪਲੀਮੈਂਟ ਕਰ ਸਕਦਾ, ਉਹ ਵੀ ਤੇਰੇ ਵਰਗੇ ਸੀ ਪਿੱਛੇ ਹੈ। ਤੀਹ ਹਜ਼ਾਰ ਕਰੋੜ ਪਲੱਸ। ਮੈਂ ਫੇਰ ਅੱਜ ਸਵਾਲ ਪੁੱਛਦਾ, ਭਗਵੰਤ ਮਾਨ ਜੀ ਦਸ ਕਿਹਨੂੰ ਦਿੱਤੇ ਆ ਓਏ ਐਲ ਵਨ ਦੇ ਲਾਇਸੈਂਸ? ਨਹੀਂ ਦਿੱਤੇ ਦੋ ਬੰਦਿਆਂ ਨੂੰ। ਕਿੰਨੇ ਖਾਨੇ ਹੋ? ਕੀ ਅੱਟੀ ਸੱਟੀ ਹੈ? ਕਾਹਦੀ ਡੀਲ? ਦੱਸ ਪੰਜਾਬ ਦੇ ਲੋਕਾਂ ਨੂੰ। ਨਹੀਂ ਤਾਂ ਡਿਕਲੇਅਰ ਕਰੋ। ਮੈਂ ਤਾਂ ਪਹਿਲਾਂ ਹੀ ਕਹਿੰਦਾ ਖਾਣੇ ਹੋ, ਖਵਾਉਣੇ ਵੀ ਹੋ। ਨਹੀਂ ਦਿੱਤੇ ਤੇ ਤੂੰ ਮਿੱਤਰ ਪਿਆਰੇ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਐਲ ਵਨ ਦੇ ਲਾਇਸੈਂਸ। ਮੈਂ ਕਹਿੰਦਾ ਪਿਛਲੇ ਵੀ ਡਿਕਲੇਅਰ ਕਰ, ਜਿਹੜਾ ਚੋਰ ਆ ਕਰ। ਤੂੰ ਦਮਕ ਜੇ ਮਾਰਦਾ ਰਹਿਣਾ, ਕਾਰਵਾਈ ਕਰਨਾ, ਕਰ ਕਾਰਵਾਈ। ਜੇ ਕਿਸੇ ਦੇ ਦੋ ਹਜ਼ਾਰ ਕਰੋੜ ਰੁਪਈਆ ਪਾਇਆ, ਰਿਕਵਰ ਕਰ ਪੰਜ ਸੌ ਕਰ। ਮਿੱਤਰ ਪਿਆਰੇ, ਕੋਈ ਤੈਨੂੰ ਚੰਗਾ ਨਹੀਂ ਲੱਗਦਾ ਭਗਵੰਤ, ਤੈਨੂੰ ਇੱਜ਼ਤ ਚੰਗੀ ਨਹੀਂ ਲੱਗਦੀ, ਇਸ ਕਰਕੇ ਲੜਦਾ ਤੇਰੇ ਨਾਲ, ਵਰਨਾ ਮੇਰਾ ਤੇਰੇ ਨਾਲ ਕੋਈ ਉਹ ਸਰੋਕਾਰ ਝਾਕਾ ਵੀ ਨਾ ਤੇਰੇ ਨਾਲ। ਤੁਸੀਂ ਜਦੋਂ ਕੰਪੇਅਰ ਕਰੋਗੇ, ਅਸੀਂ ਦੋ ਹਜ਼ਾਰ ਕਰੋੜ ਤੇ, ਤਾਮਿਲਨਾਡੂ ਦੋ ਹਜ਼ਾਰ ਕਰੋੜ ਤੇ ਦੋ ਹਜ਼ਾਰ ਦੋ ਚ, ਅੱਜ ਉਹ ਪੰਤਾਲੀ ਹਜ਼ਾਰ ਕਰੋੜ ਤੇ। ਤੁਸੀਂ ਹਿਸਾਬ ਲਾਓ ਕਿ ਦੋ ਸਾਲਾਂ ਚ ਉਹ ਪੈਂਤੀ ਹਜ਼ਾਰ ਕਰੋੜ ਤੋਂ ਪੰਤਾਲੀ ਦੇ ਚਲੇ ਗਏ। ਇਹ ਪੰਜ ਸੌ ਕਰੋੜ ਰੁਪਏ ਲੜ- ਪਿੱਛੇ ਲੜਦੇ। ਖਪਤ ਡਬਲ ਸ਼ਰਾਬ ਦੀ। ਹੱਕ 'ਚ ਨਹੀਂ ਮੈਂ ਦਾਰੂ ਦੇ, ਪਰ ਭਾਈ ਪੰਜ ਪੰਜ ਹਜ਼ਾਰ ਕਰੋੜ ਰੁਪਏ ਦੀ ਐਕਸਾਈਜ਼ ਦੀ ਚੋਰੀ ਕਿਉਂ ਹੋਵੇ? ਕਿਉਂ ਹੋਵੇ ਬਈ? ਸਮਗਲਿੰਗ ਕਿਉਂ ਹੋਵੇ? ਨਕਲੀ ਡਿਸਟਿਲਰੀਆਂ ਕਿਉਂ ਚੱਲਣ? ਹੈ ਹੈ ਤੇਰੇ ਕੋਲ ਜਵਾਬ ਹੈ? ਭਗੌੜਾ ਹੈ ਤੂੰ, ਭਗੌੜਾ।
ਇਹ ਨਵਜੋਤ ਸਿੱਧੂ ਹੈ, ਪਤਾਲ ਤੱਕ ਜਾਊ, ਉੱਥੋਂ ਫੜ ਕੇ ਲਿਆਊ। ਹੈ ਦਮ ਤੇ ਆ, ਜਵਾਬ ਦੇ ਦੇ। ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਖਤਮ ਨਹੀਂ ਹੋਇਆ। ਤੇ ਤੂੰ ਤਾਂ ਕਹਿੰਦਾ ਜ਼ਮੀਨਾਂ ਛਡਾਏਗਾ, ਤੈਨੂੰ ਲਾਇਸੈਂਸ ਦਿੱਤਾ ਜਸਟਿਸ ਕੁਲਦੀਪ। ਹੈ ਦਮ ਚੀਫ ਮਿਨਿਸਟਰ ਨੂੰ ਫੜਨ ਦਾ? ਹੈ ਦਮ ਕਾਰਵਾਈ ਕਰਨ ਦਾ? ਮੈਂ ਦੇ ਕੇ ਆਇਆ ਸੀ ਉਹਨੂੰ ਕੈਪਟਨ ਨੂੰ ਵੀ ਆਹ ਤੁਹਾਡੀ ਦੱਬੀ ਹੋਈ ਹੈ ਜੀ, ਲਿਖ ਕੇ ਦਿੱਤਾ ਜੀ, ਤੁਸੀਂ ਦੱਬੀ ਫੜ ਲੈ, ਕਰਾ ਲੈ ਖਾਲੀ ਲੈ। ਮੈਂ ਸਭ ਤੋਂ ਪਹਿਲਾਂ ਹੋਊਗਾ ਦਮਗਜੇ ਮਾਰੂ, ਤੇਰੀ ਜੈ ਜੈਕਾਰ ਕਰੂ। ਤੂੰ ਨੈਗੇਟਿਵ ਕਹਿਣਾ, ਜਦੋਂ ਤੈਂ ਕਿਹਾ ਸੀਗਾ ਵੀ ਸਰਬ ਸਾਂਝੀ ਬਾਣੀ, ਕੌਣ ਖੜਾ ਸੀ ਤੇਰੇ ਨਾਲ? ਤੇ ਕਿਹਦੀ ਕਾਪੀ ਮਾਰੀ ਹੈ ਇਹ? ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ, ਇਹ ਕਿਹਦੀ ਵਿਜ਼ਨ ਸੀ? ਉਹ ਨਕਲ ਚੱਕਲ ਚਾਹੀਦੀ ਹੈ। ਹੁਣ ਤੂੰ ਕਹਿੰਦਾ ਤੁਹਾਡੇ ਘਰੇ ਇਲੈਕਸ਼ਨ ਜਦੋਂ ਆ ਜਾਂਦੇ ਆ, ਤੁਹਾਡੇ ਘਰੇ ਬੰਦਾ ਜਾਓ। ਉਹ ਬੇਅਕਲ ਬੰਦਿਓ, ਬੰਦੇ ਨਾਲ ਨਹੀਂ ਹੋਣਾ ਇਹ, ਇਹ ਈ ਗਵਰਨੈਂਸ ਨਾਲ ਹੋਣਾ। ਕੰਪਿਊਟਰ ਤੇ ਬੈਠਾ ਬਗੈਰ ਬੰਦੇ ਦੇ ਤੀਹ ਦਿਨਾਂ ਜੇ ਅਫਸਰ ਦੀ ਰਿਪਲਾਈ ਨਾ ਆਈ, ਪਾਸ। ਇਹ ਦੋ ਹਜ਼ਾਰ ਸੱਤ ਦੀ ਨੋਟੀਫਿਕੇਸ਼ਨ ਹੈ government of India the, E governance, ਜਿਹਦੇ ਤੇ ਸੌ ਸਰਵਿਸਿਜ਼ ਫ੍ਰੀ ਦਿੱਤੀਆਂ ਜਾ ਸਕਦੀਆਂ, ਨਕਸ਼ੇ, ਹਰ ਤਰ੍ਹਾਂ ਦੀ ਸਹੂਲੀਅਤ, ਸਰਕਾਰ ਬਿਨਾਂ ਕਰਪਸ਼ਨ ਚੱਲ ਸਕਦੀ ਹੈ। ਮਿੱਤਰਾ, ਇਹ ਇਹ ਇਸ ਕਰਕੇ ਬਣੇ ਨੇ। ਇਹ ਛੇ ਛੇ ਲੱਖ ਕਰੋੜ ਦਾ ਬਜਟ ਹੈ, ਪੰਜ ਪੰਜ ਲੱਖ ਕਰੋੜ ਰੁਪਏ ਦਾ, ਪੰਜ ਲੱਖ ਸੰਤਾਲੀ ਹਜ਼ਾਰ ਕਰੋੜ ਰੁਪਏ ਬਜਟ। ਇਹ ਕਿਵੇਂ ਬਣ ਗਏ? ਕਿਉਂਕਿ ਇਹਨਾਂ ਨੇ ਤੁਹਾਡੇ ਵਾਂਗ ਐਨਡੀਐਮਸੀ ਵਾਲੀ ਜਿਹੜੀ ਉਹ ਸਕੀਮ ਸੀ ਨਾ ਆਯੁਸ਼ਮਾਨ, ਫ੍ਰੀ ਦੇ ਪੰਜ ਪੰਜ ਲੱਖ ਰੁਪਏ ਦਾ ਬੀਮਾ, ਤੁਸੀਂ ਚਾਲੀ ਪੈਸੇ ਨਹੀਂ ਪਾ ਸਕੇ ਮਿੱਤਰਾ। ਇਹਨਾਂ ਨੇ ਉਹ ਸਕੀਮਾਂ ਅਵੇਲ ਕੀਤੀਆਂ, ਸੱਠ ਸੱਠ ਸੱਤਰ ਹਜ਼ਾਰ ਕਰੋੜ ਰੁਪਏ ਲੈ ਗਏ। ਹਾਂਜੀ, ਇਹਨਾਂ ਨੇ ਉਹ ਸਕੀਮਾਂ ਅਵੇਲ ਕੀਤੀਆਂ ਨੇ। ਤੁਸੀਂ ਠੇਕੇਦਾਰੀ ਸਿਸਟਮ 'ਚ ਵਿਕੇ, ਤੁਸੀਂ ਕਾਟਲ ਬਣਾਤੇ ਸ਼ਰਾਬ ਦੇ, ਤੁਸੀਂ ਕਾਟਲ ਬਣਾਤੇ ਰੇਤੇ ਦੇ। ਮਿੱਤਰਾ, ਮੈਂ ਅੱਜ ਕਹਿਣਾ, ਸਾਰੀ ਦੁਨੀਆ ਨੂੰ ਕਹਿਣਾ, ਇਨਸਾਫ ਕਰੋ। ਇਹ ਕਹਿੰਦਾ ਜੀ ਰੇਤੇ ਦੀ ਟਰਾਲੀ ਤੁਹਾਨੂੰ ਦੋ ਹਜ਼ਾਰ ਦੀ ਦੇਵਾਂਗੇ। ਅਸੀਂ ਪ੍ਰੈਜ਼ੀਡੈਂਟ ਕੋਲ ਜਾ ਕੇ ਖੜ ਜਾਂਦੇ ਹੁੰਦੇ ਸੀ, ਬਿਜਲੀ ਅੰਦੋਲਨ ਤੇ ਫਲਾਨਾ ਅੰਦੋਲਨ ਤੇ ਢਮਕਾਨਾ ਅੰਦੋਲਨ, ਰੇਤੇ ਦੀ ਕਾਰਪੋਰੇਸ਼ਨ ਬਣਾਵਾਂਗੇ, ਦਾਰੂ ਦੀ ਕਾਰਪੋਰੇਸ਼ਨ ਬਣਾਵਾਂਗੇ। ਰੇਤਾ ਦੋ ਹਜ਼ਾਰ ਬਾਈ ਹਜ਼ਾਰ ਨੂੰ ਜਹਾਜ਼ਗੜ੍ਹ ਜਾ ਕੇ ਅੱਜ ਪਤਾ ਕਰਾਇਆ ਮੈਂ, ਬਾਈ ਹਜ਼ਾਰ ਨੂੰ ਰੇਤੇ ਦੀ ਤਿੰਨ ਸੈਂਕੜਾ ਟਰਾਲੀ ਮਿਲਦੀ, ਜਿਹੜੀ ਕਾਂਗਰਸ ਦੀ ਸਰਕਾਰ 'ਚ ਤਿੰਨ ਹਜ਼ਾਰ ਨੂੰ ਮਿਲਦੀ ਸੀ। ਲਾਹਨਤ ਹੈ ਤੁਹਾਡੇ ਤੇ। ਕੀ ਗਰੀਬ ਕਰੂ ਹੈ? ਬਜਟ ਪੇਸ਼ ਕਰਦੇ ਹੋ, ਕਾਹਦਾ ਬਜਟ ਪੇਸ਼ ਕਰਦੇ ਹੋ? ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਕਰ ਨੰਗ ਆਏ ਸਵਾ ਲਿਆਏ ਛਾਣ ਕੇ। ਹੈ ਦਮ ਦੇ ਜਵਾਬ।
ਇਹ ਜਿਹੜੇ ਮੈਜਰਸ ਨੇ, ਪੰਜਾਬ ਦਾ ਫਿਊਚਰ ਐਟ ਸਟੇਕ ਹੈ ਹੁਣ, ਬਿਲਕੁਲ ਫਾਈਨੈਂਸ਼ੀਅਲ ਐਮਰਜੈਂਸੀ ਦੀ ਕਗਾਰ ਦੇ ਉੱਤੇ। ਕੋਈ ਲਾਅ ਐਂਡ ਆਰਡਰ ਕਹਿੰਦੇ ਸੀ, ਬੁਰੇ ਹਾਲ ਨੇ ਲਾਅ, ਕਿਸੇ ਨੂੰ ਕਾਨੂੰਨ ਦਾ ਭੈ ਹੀ ਹੈ ਨਹੀਂ, ਕਾਨੂੰਨ ਦਾ ਡਰ ਹੀ ਹੈ ਨਹੀਂ। ਮੈਂ ਬਜਟ ਤੇ ਫੋਕਸ ਕੀਤਾ। ਬਜਟ ਦਾ ਮਤਲਬ ਜਿਵੇਂ ਘਰ ਚਲਾਉਣਾ ਹੁੰਦਾ, ਉਦਾਂ ਹੀ ਸਟੇਟ ਚਲਾਉਣਾ ਹੁੰਦਾ। ਐ ਸਟੇਟ ਚੱਲੂ? ਤੁਹਾਡੀ ਆਮਦਨ ਤੋਂ ਤੁਸੀਂ ਕੁਝ ਕਰ ਹੀ ਨਹੀਂ ਰਹੇ। ਤੁਸੀਂ ਸਰਕਾਰ ਚਲਾ ਰਹੇ ਹੋ ਇੱਕ ਸੌ ਕਰੋੜ ਰੁਪਈਆ ਰੋਜ਼ ਦਾ ਚੁੱਕ ਕੇ। ਦਿਓ ਜਬ ਕਿਆ ਵੀ ਫਿਕਰ ਕਿਆ ਹੈ? ਸੌ ਕਰੋੜ ਦਾ ਡੇ, ਸੌ ਕਰੋੜ ਰੁਪਈਆ ਰੋਜ਼ ਦਾ ਕਰਜ਼ਾ ਚੁੱਕ ਕੇ ਸਰਕਾਰ ਚੱਲਦੀ ਹੈ ਤੁਹਾਡੀ। ਜਦ ਤੁਸੀਂ ਬਿਜਲੀ ਫ੍ਰੀ ਕਰਨ ਨੂੰ ਕਿਹਾ ਸੀ, ਤੁਸੀਂ ਕਿਹਨੂੰ ਦੱਸਿਆ ਸੀ? ਤੁਸੀਂ ਕਿਸੇ ਨੂੰ ਦੱਸਿਆ ਸੀ ਵੀ ਕਰਜ਼ਾ ਚੱਕ ਕੇ ਅਸੀਂ ਫ੍ਰੀ ਕਰ ਦਿਆਂਗੇ ਤੇ ਪੈਸੇ ਤੁਸੀਂ ਮੋੜੀ ਜਾਈਓ? ਪੰਜਾਬ ਦੇ ਉਹ ਲੋਕੋ, ਇਹ ਪੈਸੇ ਤੁਸੀਂ ਮੋੜਨੇ ਆ, ਤੁਹਾਡੇ ਬੱਚਿਆਂ ਨੇ ਮੋੜਨਾ ਹੈ। ਇਸੇ ਕਰਕੇ ਜਵਾਕ ਭੱਜੀ ਜਾਂਦੇ ਆ। ਪੰਜਾਬ ਦੀ ਜਿਹੜੀ ਪਰ ਕੈਪੀਟਾ ਇਨਕਮ, ਇੱਕ ਬੰਦੇ ਦੀ ਆਮਦਨ ਅੱਜ ਪੰਦਰਾਂ ਹਜ਼ਾਰ ਰੁਪਏ ਹੈ। ਦੋ ਦੋ ਕਿੱਲੇ ਜ਼ਮੀਨ ਹੈ, ਪੰਦਰਾਂ ਹਜ਼ਾਰ ਰੁਪਏ ਮਹੀਨਾ। ਤੇ ਅਮਰੀਕਾ 'ਚ, ਆਸਟ੍ਰੇਲੀਆ 'ਚ ਪੰਜ ਲੱਖ ਰੁਪਏ ਮਹੀਨਾ। ਹਕੀਕਤ ਨੂੰ ਸਮਝੋ। ਕਿਉਂ ਦੋ ਕਿੱਲੇ ਵੇਚ ਕੇ ਅਗਲਾ ਮੈਕਸੀਕੋ ਦੀ ਰਾਹੀਂ ਜਾਂਦਾ, ਫੜਿਆ ਜਾਂਦਾ? ਉਹ ਭਾਈ, ਇਫੈਕਟ ਤਾਂ ਹੀ ਹੈ ਜੇ ਕਾਜ਼ ਹੈ। ਕਾਜ਼ ਨੂੰ ਪਾਸੇ ਕਰ ਤੇ ਇਫੈਕਟ ਆਪੇ ਨਿਕਲ ਜੂ। ਜੋ ਨਵਜੋਤ ਸਿੰਘ ਸਿੱਧੂ ਕਹਿੰਦਾ, ਉਹ ਫਾਈਨੈਂਸ ਫਾਈਨੈਂਸ ਕਮਿਸ਼ਨ ਦੇ ਵਿੱਚ ਰეკਮੈਂਡਡ ਨੇ ਚੀਜ਼ਾਂ ਨਾਲ ਆ। ਕੁਝ ਰਹਿ ਗਿਆ? ਸਮਾਪਤ।
ਅਹ ਸਿੱਧੂ ਸਾਹਿਬ, ਮੇਰਾ ਇੱਕ ਮੇਰਾ ਇੱਕ ਸਵਾਲ ਹੈ ਸਿੱਧੂ ਸਾਹਿਬ
ਸਿੱਧੂ ਸਾਹਿਬ, ਤੁਸੀਂ ਇਹ ਵਾਲੇ
ਇੱਕ ਮਿੰਟ, ਇੱਕ ਮਿੰਟ, ਕਾਹਲੀ
ਜੀ।
ਪਾਣੀ ਪੀ ਲਓ ਨੇ।
ਮੈਂ ਨਾ ਨਾ ਮੈਂ ਤੁਹਾਨੂੰ ਇੰਨੀ ਗੱਲ ਕਹਿਣੀ, ਭਟਕਾਈਓ ਨਾ, ਭਟਕਣਾ ਮੈਂ ਹੈ। ਖੜੀਓ ਇੱਥੇ। ਬਸ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਮੈਨੂੰ ਕੱਖ ਨਹੀਂ ਚਾਹੀਦਾ। ਭੰਨ ਦੂੰ ਜਿਹੜਾ ਧੋਖਾ ਦੂੰ ਉਹਨਾਂ ਦਾ।
ਸਿੱਧੂ ਸਾਹਿਬ, ਤੁਸੀਂ ਇਹ ਵਾਲੇ ਆંકੜੇ ਇਲੈਕਸ਼ਨਸ ਤੋਂ ਪਹਿਲੇ ਵੀ ਦਿੰਦੇ ਸੀਗੇ, ਤੁਸੀਂ ਬੜੀ ਇਹਦੀ ਤਿਆਰੀ ਕੀਤੀ ਹੋਈ ਸੀ, ਪਰ ਇਹ ਇਲੈਕਸ਼ਨਸ ਦੇ ਵਿੱਚ ਕਿਤੇ ਵਰਕ ਨਹੀਂ ਕੀਤੀ। ਦੂਸਰੀ ਗੱਲ, ਜਦੋਂ ਬਜਟ ਬਣਦਾ, ਇਕਨੋਮਿਸਟ ਉਹਨੂੰ ਡਿਜ਼ਾਈਨ ਕਰਦੇ ਨੇ ਹਰ ਸਾਲ ਹਮੇਸ਼ਾ ਹੀ, ਫਿਰ ਇਹਦਾ ਮਤਲਬ ਕੀ ਹੈਗਾ ਵੀ ਪੋਲੀਟੀਕਲ will ਨਹੀਂ ਹੈਗੀ?
ਜਵਾਬ ਦੇਣਾ
ਹਾਂ।
ਇਹ ਸਾਰਾ ਹਾਈ ਕਮਾਂਡ ਤੋਂ ਪਾਸ ਹੋਇਆ ਸੀ। ਇੱਕ ਮੈਨੀਫੈਸਟੋ ਕਮੇਟੀ ਬਣੀ ਸੀ, ਉਹਦੇ ਚ ਆਪਣੇ ਬਾਜਵਾ ਸਾਹਿਬ ਵੀ ਮੇਰੇ ਨਾਲ, ਇਹ ਲਾਸਟ ਡੇ ਮੈਂ ਅਨਾਉਂਸ ਕੀਤੇ ਸੀ। ਲੇਕਿਨ ਕੋਈ ਵੀ ਚੀਜ਼ ਅਗਰ ਅੱਗੇ ਲਿਆਣੀ ਹੈ ਤੇ ਉਹ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਆਉਣੀ। ਮੇਰੇ ਕੋਲ ਕੋਈ ਐਡਮਿਨਿਸਟ੍ਰੇਟਿਵ ਪਾਵਰ ਨਹੀਂ ਸੀ। ਮੇਰੀਆਂ ਜਿਹੜੀਆਂ ਨੀਤੀਆਂ ਮੈਂ ਬਣਾਈਆਂ, ਮੈਂ ਹਮੇਸ਼ਾ ਮੰਨਦਾ ਕਿ ਪੰਜਾਬ ਪਾਲਿਸੀ ਡਰਿਵਨ, ਨੀਤੀ, ਨਿਆਂ ਤੇ ਨੀਅਤ ਨਾਲ ਉੱਤੇ ਆਏ। ਇਹ ਨੀਤੀਆਂ ਬਣਾਉਣ ਵਾਸਤੇ ਮੇਰੇ ਕੋਲ ਕੋਈ ਐਡਮਿਨਿਸਟ੍ਰੇਟਿਵ ਪਾਵਰ ਨਹੀਂ, ਸਮਝੋ? ਐਡਮਿਨਿਸਟ੍ਰੇਟਿਵ ਪਾਵਰ ਚੀਫ ਮਿਨਿਸਟਰ ਕੋਲ ਕੰਪਲੀਟ। ਚਰਨਜੀਤ ਚੰਨੀ ਸਾਹਿਬ ਸਾਡੇ ਭਰਾ, ਉਹਨਾਂ ਕੋਲ ਇੱਕ ਸੌ ਅਠਾਈ ਕਰੋੜ ਰੁਪਏ ਐਡਵਰਟਾਈਜ਼ਮੈਂਟ ਦਾ ਸੀ। ਉਹਨਾਂ ਨੇ ਮਸਲੇ ਹੱਲ ਕਰਾ ਕੇ ਤਾੜ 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 ਤਾੜ, ਦਿੱਲੀ ਦੇ ਬਾਥਰੂਮਾਂ ਤੇ ਵੀ ਉਹਨਾਂ ਦੀਆਂ ਫੋਟੋਆਂ ਲੱਗੀਆਂ, ਲੱਗਣੀਆਂ ਚਾਹੀਦੀਆਂ। ਉਹਨਾਂ ਨੇ ਆਪਣਾ ਇੱਕ ਉਹ ਕੀਤਾ, ਲੋਕਾਂ ਨੇ ਰਿਜੈਕਟ ਕਰ, ਲੋਕਾਂ ਨੂੰ ਸਰੋਕਾਰ ਉਹਦੇ 'ਚ ਮੇਰਾ ਕੋਈ ਲੈਣ ਦੇਣ ਨਹੀਂ, ਮੈਂ ਕੰਪੇਨ ਨਹੀਂ ਕੀਤੀ।
ਮੇਰਾ ਸਵਾਲ ਇਹ ਸੀਗਾ ਕਿ ਇਹ ਜਿਹੜੀ ਤੁਸੀਂ ਕਹਿੰਦੇ ਹੋ ਕਿ ਮਿਸਮੈਨੇਜਮੈਂਟ ਹੈਗੀ ਹੈ ਪੈਸੇ ਦੀ, ਇਹ ਸਿਰਫ ਪੋਲੀਟੀਕਲ ਲੈਵਲ ਤੇ ਹੈਗੀ ਹੈ ਕਿਉਂਕਿ
ਪੋਲੀਟੀਕਲ will ਕਿਉਂ? ਮਾਫੀਆ ਜਿਹੜਾ ਬੰਦਾ ਸੱਠ ਹਜ਼ਾਰ ਕਰੋੜ ਰੁਪਏ ਆਪਣੀ ਜੇਬ 'ਚ ਪਾ ਰਿਹਾ, ਉਹਨੂੰ ਦਿੱਕਤ ਹੈ? ਉਹ ਸੱਠ ਹਜ਼ਾਰ ਕਰੋੜ ਰੁਪਏ ਜਦੋਂ ਸਟੇਟ ਦੇ ਖਜ਼ਾਨੇ 'ਚ ਗਿਆ, ਲੋਕਾਂ ਦੇ ਇੱਕ ਲੱਖ ਵੀਹ ਹਜ਼ਾਰ ਕਰੋੜ ਲੱਗੂ, ਵਾਰੇ ਨਿਆਰੇ ਹੋ ਜਾਣੇ ਲੋਕਾਂ ਦੇ, ਜ਼ਿੰਦਗੀ ਬਦਲ ਜਾਣੀ ਹੈ ਲੋਕਾਂ ਦੀ। ਉਹ ਧੰਦਾ ਬੰਦ ਕਰਨ ਨੂੰ ਤਿਆਰ ਨਹੀਂ, ਲੇਕਿਨ ਹੁਣ ਖੁੱਲ ਗਿਆ ਧੰਦਾ।
ਤੁਸੀਂ ਨਾਮ
ਮਾਫੀਆ ਦਾ ਪਤਾ ਨਹੀਂ ਲੱਗਦਾ ਹੁੰਦਾ ਨਾ, ਮਾਫੀਆ ਪੈਸਾ ਕਿੱਥੋਂ ਆਉਂਦਾ, ਕਿੱਧਰ ਨੂੰ ਜਾਂਦਾ। ਦੇਖ ਲਓ, ਕਰਪਸ਼ਨ ਕਿਸੇ ਤੇ ਦਾਗ ਲੱਗੇ ਨੇ। ਸਾਡਾ ਭਗਵੰਤ ਵੀ ਸਰਪ੍ਰਸਤ ਹੈ, ਦੇਖੋ ਕਹਿੰਦਾ ਮੈਂ ਕਿੰਨਾ ਇਮਾਨਦਾਰ ਆ, ਰੋਜ਼ ਠੋਕਦਾ।
ਤੁਸੀਂ ਸਿੱਧੂ ਸਾਹਿਬ ਨਾਮ ਨਹੀਂ ਲੈਂਦੇ। ਤੁਸੀਂ ਇੰਨੀ ਦੇਰ ਦੇ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕਵਰ ਕਰ ਰਹੇ ਹੋ ਉਹਨੂੰ।
ਹਾਂ
ਪਿਛਲਿਆਂ ਦੀ ਵੀ ਕਰਪਸ਼ਨ ਤੁਸੀਂ ਦੱਸੀ ਹੈ, ਹਨਾ? ਤੇ ਇਸ 'ਚ ਵੀ ਤੁਸੀਂ ਦੋ ਸਾਲ ਹੋ ਚੱਲੇ ਆ, ਤੁਹਾਨੂੰ ਲੱਗਦਾ ਨਹੀਂ ਕਿ ਨਾਂ ਲੈਣਾ ਚਾਹੀਦਾ, ਘੱਟੋ ਘੱਟ ਲੋਕ ਅਵੇਅਰ ਹੋਣ ਪੂਰੇ?
ਛੋਟੇ ਭਾਈ, ਛੋਟੇ ਭਾਈ, ਮੈਂ ਤੈਨੂੰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਪੰਜ ਚੀਫ ਮਿਨਿਸਟਰ ਨਹੀਂ ਕਹੇ, ਨਾ ਲੈ, ਝੂਠ ਬੋਲੇ ਕਹੂਗਾ ਮੈਂ ਹੈ ਜੀ, ਮੈਂ ਨਾ ਲੈ।
ਨਹੀਂ, ਜਿਨ੍ਹਾਂ ਨੂੰ ਬੈਨੀਫਿਟ ਦਿੱਤੇ।
ਔਰ ਬੈਨੀਫਿਟ ਬੈਨੀਫਿਟ ਸਵਾਈ ਚੀਫ ਮਿਨਿਸਟਰ ਦੇ ਪੱਤਾ ਨਹੀਂ ਹਿਲ ਸਕਦਾ। ਇਹ ਮੈਂ ਤੈਨੂੰ ਅੱਗੇ ਵੀ ਕਿਹਾ, ਕੋਈ ਇੰਡੀਪੈਂਡੈਂਟ ਮਿਨਿਸਟਰੀਆਂ ਨਹੀਂ, ਸਟੈਂਡਿੰਗ ਆਰਡਰ ਹੈ, ਮੁੱਖ ਮੰਤਰੀ ਕੋਲ ਫਾਈਲ ਜਾਊ, ਤਾਂ ਹੀ ਤਾਂ ਭਗਾ ਕੇ ਮਾਰੀ ਸੀ ਇਹਨੂੰ। ਉਹ ਮੁੱਖ ਮੰਤਰੀ ਜਦੋਂ ਕੁਰਸੀ ਦਿਖੀ ਔਖੀ, ਫਿਰ ਮੈਨੂੰ ਲੰਚ ਤੇ ਬੁਲਾਉਂਦਾ ਸੀ, ਫਿਰ ਕਹਿੰਦਾ ਡਿਨਰ ਕਰ, ਡਿਪਟੀ ਲੱਗ ਜਾ। ਮੈਂ ਕਿਹੜੇ ਸੁਰਖਾਬ ਦੇ ਪਰ ਲੱਗੇ ਮੇਰੇ? ਸਿੱਧੂ ਇਮਾਨ ਜੀ। ਅਗਲਾ ਸਵਾਲ ਭਾਜੀ ਕੀ
Sir, sir, your
Sidhu ਸਾਹਿਬ, ਜਿਵੇਂ ਅੱਜ ਵਿਧਾਨ ਵਿਧਾਨ ਸਭਾ ਦੇ ਵਿੱਚ ਜੋ ਅੱਜ ਹੋਇਆ, ਭਾਸ਼ਾਵਾਂ ਦਾ ਵੀ ਕਾਫੀ ਜਿਹੜਾ ਹੋਇਆ, ਕੀ ਲੱਗਦਾ ਇਸ ਤਰ੍ਹਾਂ ਦੀ ਮਰਿਆਦਾ ਠੀਕ ਹੈ ਜੋ ਅੱਜ ਵਿਧਾਨ ਸਭਾ 'ਚ ਹੋਇਆ?
ਇੱਕ
ਤੁਸੀਂ ਵੀ ਦੇਖਿਆ ਹੋਣਾ।
ਐਕਚੁਅਲੀ ਕੀ ਹੈ ਕਿ ਜਿਹੋ ਜਿਹਾ ਤੁਹਾਡਾ ਐਕਸ਼ਨ ਹੁੰਦਾ ਨਾ, ਉਹੋ ਜਿਹਾ ਰਿਐਕਸ਼ਨ। ਜਦੋਂ ਤੁਸੀਂ ਬਹਿਸ ਕਰਕੇ ਹੀ ਰਾਜੀ ਨਹੀਂ, ਓਏ ਤੂੰ ਫਲਾਨਾ ਢਮਕਾਨਾ, ਇਹਦਾ ਪੰਜਾਬ ਦੇ ਲੋਕਾਂ ਨਾਲ ਕੀ ਕੰਸਰਨ ਹੈ? ਮੈਨੂੰ ਸਮਝਾ ਦਿਓ।
ਛੋਟੇ ਛੋਟੇ ਜਵਾਕਾਂ ਤੱਕ ਜਾਣਾ ਹੈ। ਹੈਂ? ਇਹਦਾ ਕੀ ਕੰਸਰਨ ਕਿਸੇ ਤੇ ਨਿੱਜੀ? ਮੈਂ ਕਦੇ ਪਹਿਲ ਨਹੀਂ ਕੀਤੀ, ਪਰ ਕਈ ਵਾਰ ਨਾ, ਕਈ ਵਾਰ ਲੋਹਾ ਲੋਹੇ ਨੂੰ ਕੱਟ, ਅੱਗ ਅੱਗ ਨੂੰ ਕੱਟਦੀ, ਤੇ ਕਈ ਵਾਰ ਸ਼ਰਾਫਤ ਨੂੰ ਨਾ ਕਮਜ਼ੋਰੀ ਸਮਝ ਲਿਆ ਜਾਂਦਾ। ਸੱਪ ਜਦੋਂ ਡੰਗ ਮਾਰਦਾ ਨਾ ਮਿੱਤਰ ਪਿਆਰੇ, ਉਹਦਾ ਐਂਟੀਡੋਟ ਜਿਹੜਾ ਹੁੰਦਾ ਨਾ, ਸੱਪ ਦਾ ਵਿਸ਼ ਹੀ ਹੁੰਦਾ। ਉਹ ਉਹ ਸੈਰੀਡੋਨ ਨਾਲ ਨਹੀਂ ਠੀਕ ਤੇ ਵੱਜਣੀ ਚਾਹੀਦੀ ਹੈ। ਲੇਕਿਨ ਲੋਕਾਂ ਨੇ ਤੁਹਾਨੂੰ ਕਾਨੂੰਨ ਬਣਾਉਣ ਲਈ ਚੁਣਿਆ। ਇਹ ਵਿਧਾਨ ਸਭਾ ਸੈਸ਼ਨ ਸਾਰਥਕ ਹੁੰਦਾ ਜੇ ਤੁਸੀਂ ਕਹਿੰਦੇ ਵੀ ਅਸੀਂ ਐਗਰੀਕਲਚਰ ਸਾਡਾ ਸਬਜੈਕਟ ਹੈ, ਅਸੀਂ ਅੱਜ ਐਮਐਸਪੀ ਦੀ ਕਾਨੂੰਨੀ ਗਰੰਟੀ ਸੀ ਟੂ ਪੰਜਾਹ ਸਵਾਮੀਨਾਥਨ ਦੇ ਫਾਰਮੂਲੇ ਨਾਲ ਮੈਂ ਹਰ ਰੋਜ਼ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਵਾਂ, ਯੂਨੈਨਿਮਸ ਹੁੰਦੇ ਸਾਰੇ, ਫਿਰ ਤਾਂ ਤੈਨੂੰ ਮੰਨਦੇ। ਉਹਦਾ ਤੂੰ ਸੱਥਾਂ 'ਚ ਖੜ ਕੇ ਕਿਉਂ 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 ਕਰਦਾ ਮਾਰਦਾ ਸੀ ਚੀਕਾਂ, ਬੋਨਸ ਲੈ ਲਓ ਪੱਚੀ ਹਜ਼ਾਰ ਹੈ, ਤੁਸੀਂ ਉਹਦੇ ਐਮਐਸਪੀ ਲੈ ਲਓ। ਤੁਹਾਡੇ ਝੂਠ ਦੀ ਕੋਈ ਪ੍ਰਕਾਸ਼ਤਾ ਹੈ, ਸਾਰੇ ਉਜਾਗਰ ਕਰਦੇ ਨੇ। ਅਗਲਾ ਸਵਾਲ।
Sir, your take on the farmers' issue? They are protesting and the attitude of the chief minister towards the farmers of addressing their issues. Your take on that, please.
My take is that he did a deal, he sealed a deal. ये सेंटर की सरकार का रबड़ का गुड्डा है। ये चन्नी साहब को कहता था पहले कि ये बीएसएफ ला दी तुमने, तुमने कौन सी डील की? अब उसको पूछो कौन सी डील की है, क्यों की है इसने? Contract farming was one of the laws which was rejected by us, by the farmers. ये उनको दोबारा कॉन्ट्रैक्ट फार्मिंग की सुझाव दे रहा है पांच फसलों की। Is there a bigger betrayal? अगले दिन खोल दिए इसके तोहफे मैंने। जवाब है ਵੀ ਤੂੰ ਦੋ ਵਜੇ ਤੱਕ ਬਹਿ ਗਿਆ, ਕੀ ਹੋ ਗਿਆ? ਕਿਸਾਨ ਕਰਤਾ ਕੀ ਹੱਲ ਕੀਤਾ? ਤੇਰੀ ਟੈਰੀਟਰੀ ਜਾ ਕੇ ਪੰਜਾਬੀਆਂ ਨੂੰ ਕੁੱਟ ਰਹੇ ਆ, ਤੇਰੀ ਜੁਰਿਸ ਟੈਰੀਟੋਰੀਅਲ ਸੋਵਰੈਨਿਟੀ ਦੇ ਵਿੱਚ ਆ ਕੇ, ਟੈਰੀਟੋਰੀਅਲ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਲੋਕਾਂ ਨੂੰ ਕੁੱਟ ਰਹੇ ਆ। ਮਮਤਾ ਬੈਨਰਜੀ ਨੇ ਸੀਬੀਆਈ ਦੇ ਬੰਦੇ ਅੰਦਰ ਦਿੱਤੇ ਸੀ। ਸਿੱਧਾਰਮਈਆ ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਜਾ ਕੇ ਜੰਤਰ ਮੰਤਰ ਤੇ ਬਹਿ ਗਿਆ ਸੀ। ਅਸੀਂ ਵੀ ਬੈਠੇ ਸੀ ਜੰਤਰ ਮੰਤਰ ਤੇ। ਤਿੰਨੇ ਰਿਪੀਲ ਕੀਤੇ ਕਾਨੂੰਨ ਰੱਦ ਕੀਤੇ ਰੈਜ਼ੋਲੂਸ਼ਨ ਪਾ ਕਾਂਗਰਸ ਨੇ। ਇਹਨਾਂ ਨੇ ਨੋਟੀਫਾਈ ਕੀਤਾ ਮੰਡੀਆਂ ਦਾ ਕਾਨੂੰਨ, ਜਦ ਤੱਕ ਰਿਪੀਲ ਨਹੀਂ ਹੋਇਆ ਨੋਟੀਫਾਈਡ ਸੀ ਇਹਨਾਂ ਦੇ ਕੋਲ। ਕਿਹੜੀਆਂ ਗੱਲਾਂ ਕਰਦਾ ਇਹ? ਛੱਜ ਤੇ ਬੋਲੇ, ਛਾਨਣੀ ਵੀ ਬੋਲੇ।
ਅਗਲਾ ਸਵਾਲ।
ਸਿੱਧੂ ਸਾਹਿਬ, ਲਾਅ ਐਂਡ ਆਰਡਰ ਬਾਰੇ ਗੱਲ ਚੱਲ ਰਹੀ ਸੀ। ਪਟਿਆਲੇ ਦੇ ਵਿੱਚ ਕਾਂਗਰਸ ਦਾ ਵਰਕਰ ਵੱਢ ਟੁੱਕ ਦਿੱਤਾ ਗਿਆ ਬੁਰੀ ਤਰ੍ਹਾਂ ਉਹਦੇ ਘਰ ਵਿੱਚ ਵੜ ਕੇ, ਤੇ ਇੱਥੇ ਮੀਡੀਆ ਤੇ ਹਮਲੇ ਹੋਏ ਨੇ, ਕੋਈ ਕਾਰਵਾਈ ਨਹੀਂ ਪੁਲਿਸ ਕਰਦੀ, ਹਸਪਤਾਲ ਵਿੱਚ ਜਾ ਕੇ ਬੰਦਾ ਕੁੱਟ ਦਿੱਤਾ ਗਿਆ।
ਬ੍ਰਦਰ, ਬ੍ਰਦਰ, ਇਸ ਤੋਂ ਕਿਤੇ ਹੀ ਜ਼ਿਆਦਾ ਖੇਡਦੇ ਕ੍ਰਿਕਟ ਖੇਡਦੇ ਬੰਦੇ ਵੱਢਤੇ, ਘਰਾਂ 'ਚ ਜਾ ਕੇ ਕੁੜੀਆਂ ਦੇ ਗੋਲੀਆਂ ਮਾਰਤੀਆਂ, ਵਪਾਰੀ ਬੈਠੇ ਮਾਰਤੇ। ਇਹ ਕਿਸੇ ਦੇ ਘਰ ਗਏ? ਇਹਨੇ ਕਿਸੇ ਦੇ ਨਾਲ ਸਾਂਤਵਨਾ, ਜਿੱਥੇ ਦੇਖਿਆ ਵੋਟਾਂ ਦਾ ਸਵਾਲ ਹੈ, ਉੱਥੇ ਕਰੋੜ ਰੁਪਏ ਦੇ। ਉਹ ਬੰਦੇ ਨਹੀਂ ਸੀ ਪੰਜਾਬ ਦੇ। ਸਭ ਤੋਂ ਪਹਿਲਾ ਫੰਡਾਮੈਂਟਲ ਮੌਲਿਕ ਅਧਿਕਾਰ ਇਹ ਹੈ, ਜਾਨ ਮਾਲ ਦੀ ਸੁਰੱਖਿਆ। ਕਿਹੜੀ ਜਾਨ ਮਾਲ ਦੀ ਸੁਰੱਖਿਆ? ਇੱਕ ਲੱਖ ਪਝੱਤਰ ਹਜ਼ਾਰ ਕਰੋੜ ਰੁਪਏ ਦੇ ਐਮਓਯੂ ਸਾਈਨ ਕਰਿਆ। ਐਮਓਯੂ ਨਹੀਂ, ਵਪਾਰੀ ਯੂਪੀ ਚ ਜਾ ਕੇ ਇਹ ਡੀਂਗਾਂ ਮਾਰਦਾ। ਇਹ ਤਾਂ ਆਪਦੀ ਟੈਰੀਟਰੀ ਨਹੀਂ ਪ੍ਰੋਟੈਕਟ ਹੁੰਦੀ। ਮੂੰਹਾਂ ਦੇ ਉੱਤੇ ਹੱਥ ਗੋਲੇ ਮਾਰੇ ਆ ਉਹ, ਟੀਅਰ ਗੈਸ ਸ਼ੈਲ, ਗੋਲੀਆਂ ਪੁੜਪੁੜੀਆਂ ਚ ਮਾਰੀਆਂ ਨੇ। ਇਹ ਵੱਡਾ ਹੀ ਮੁੱਖ ਮੰਤਰੀ ਖੜਦਾ ਫਿਰ ਉੱਥੇ ਡੀਜੀਪੀ ਨੂੰ ਲੈ ਕੇ ਵੀ ਗੋਲੀ ਚਲਾ ਕੇ ਦਿਖਾਓ, ਤੁਹਾਡੇ ਵੱਲ ਵਾਪਸ ਆਊਗੀ ਹੈ।
ਔਰ ਤੁਹਾਡੇ ਬਾਰੇ ਅੱਜ ਸੀਐਮ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਬਹੁਤ ਮਤਲਬ ਉਹ ਕਿਹਾ ਗਿਆ ਵੀ ਤੁਹਾਡਾ ਕੋਈ ਦੋਸਤ ਨਹੀਂ ਹੈਗਾ।
ਅੱਛਾ, ਤੇ ਆਹ ਸਾਰੇ ਦੋਸਤ ਹੀ ਨੇ।
ਉਹਨਾਂ ਨੇ ਵਿਧਾਨ
ਤੇ ਜਦੋਂ
ਸਿੱਧੂ ਸਾਹਿਬ।
ਚੱਲਦੀ ਸਰ, ਚੱਲਦੀ ਵਿਧਾਨ।
ਇੱਕ ਮਿੰਟ ਇਹਦਾ ਦੇਣਾ, ਜਦੋਂ ਪੰਦਰਾਂ ਹਜ਼ਾਰ ਬੰਦਾ ਇਕੱਠਾ ਹੁੰਦਾ ਹੈ, ਉਹ ਵੀ ਦੋਸਤ ਹੀ ਹੁੰਦੇ ਨੇ। ਤੇ ਠੁਕੇਗਾ ਜਦੋਂ ਪਤਾ ਲੱਗ ਜੂ ਦੋਸਤ ਕੌਣ ਹੈ ਤੇ ਦੁਸ਼ਮਣ ਕੌਣ ਹੈ। ਜਵਾਬ ਨਹੀਂ ਨਾ ਹੋਇਆ ਤੇਰੇ ਕੋਲ। ਇਹ ਦੇਖੋ, ਜਦੋਂ ਜਵਾਬ ਨਹੀਂ ਹੁੰਦੇ, ਜਿਹੜਾ ਬੰਦਾ ਬਗਲੋਲ ਹੁੰਦਾ, ਬਗਲੋਲ ਸਮਝਦਾ ਨਾ, ਜੇ ਸਮਝਾ ਦੀ ਇਹਨੂੰ ਸਮਝ ਨਹੀਂ ਆਉਂਦੀ।
ਕਲਮ।
ਜਿਹੜਾ ਬੰਦਾ ਬਗਲੋਲ ਹੁੰਦਾ ਨਾ।